ਰਵਿੰਦਰ ਸਿੰਘ ਬਲਾਤਕਾਰੀਆ ਮੁਰਦਾਬਾਦ! ਰਵਿੰਦਰ ਸਿੰਘ ਬਲਾਤਕਾਰੀਆ ਮੁਰਦਾਬਾਦ! ਰਵਿੰਦਰ ਸਿੰਘ ਬਲਾਤਕਾਰੀਆ ਮੁਰਦਾਬਾਦ! ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ! ਹਤਿਆਰੇ ਕੋ ਫਾਂਸੀ ਦੋ, ਫਾਂਸੀ ਦੋ! ਬਲਾਤਕਾਰੀਏ ਕੋ ਫਾਂਸੀ ਦੋ, ਫਾਂਸੀ ਦੋ! ਰਵਿੰਦਰ ਸਿੰਘ ਬਲਾਤਕਾਰੀਏ ਕੋ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ!
ਨਮਸਕਾਰ, ਤੁਸੀਂ ਦੇਖ ਰਹੇ ਹੋ RK India news ਚੌਵੀ, ਮੈਂ ਹਾਂ ਰੋਸ਼ਨ ਕਲੋਤਰਾ। ਇਸ ਵਕਤ ਅਸੀਂ ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਬੰਬਿਆਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਮਾਜਵਾਦੀ ਸ਼ਿਵ ਸੈਨਾ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਹਜੇ ਥੋੜੇ ਦਿਨ ਹੋ ਗਿਆ ਹੈ, ਤੇਰਾਂ ਸਾਲ ਦੀ ਜੋ ਇੱਕ ਧੀ ਸੀ, ਉਸ ਦਾ ਬਲਾਤਕਾਰ ਬਲਾਤਕਾਰ ਕੀਤਾ ਗਿਆ ਹੈ। ਉਸ ਦੇ ਪ੍ਰਤੀ ਸ਼ਿਵ ਸੈਨਾ ਵੱਲੋਂ ਇੱਕ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਸ਼ਿਵ ਸੈਨਾ ਸੰਤੋਖ ਸਿੰਘ ਵਿੱਕੀ ਦੀ ਗਵਾਹੀ ਹੇਠ। ਔਰ ਬਿਲਕੁਲ ਸਹੀ ਗੱਲ ਹੈ ਕਿ ਰੋਸ ਮਾਰਚ ਕੱਢਣਾ ਵੀ ਚਾਹੀਦਾ। ਪੂਰੇ ਪੰਜਾਬ ਦੇ ਵਿੱਚ ਲੋਕਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ, ਪਰ ਕਿਤੇ ਨਾ ਕਿਤੇ ਸਰਕਾਰਾਂ ਦੀ ਜ਼ਰੂਰ ਕੋਈ ਨਾ ਕੋਈ ਢਿੱਲ ਹੈ, ਕਿਉਂਕਿ ਹਰ ਰੋਜ਼ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦੀ ਘਟਨਾ ਜ਼ਰੂਰ ਹੁੰਦੀ ਹੈ, ਪਰ ਸਰਕਾਰ ਬਲਾਤਕਾਰੀਆਂ ਦੇ ਨਾਲ ਪੂਰੀ ਤਰ੍ਹਾਂ ਸਖਤੀ ਨਾਲ ਪੇਸ਼ ਨਹੀਂ ਹੁੰਦੀ। ਅਸੀਂ ਸੰਤੋਖ ਸਿੰਘ ਵਿੱਕੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ channel RK India news ਚੌਵੀ ਦੇ ਨਾਲ।
ਮੈਂ ਸ਼ਿਵ ਸੈਨਾ ਸਮ- ਜੈ ਸ਼੍ਰੀ ਰਾਮ। ਮੈਂ ਸ਼ਿਵ ਸੈਨਾ ਸਮਾਜਵਾਦੀ ਦਾ ਰਾਸ਼ਟਰੀ ਉਪ ਪ੍ਰਧਾਨ ਹੋਣ ਦੇ ਨਾਤੇ, ਜਿਹੜਾ ਜਲੰ- ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਕੁੜੀ ਦੇ ਨਾਲ ਬਲਾਤਕਾਰ ਹੋਇਆ ਹੈ, ਉਹ ਸਾਡੀਆਂ ਧੀਆਂ ਭੈਣਾਂ ਸੀਗੀਆਂ ਔਰ ਰਵਿੰਦਰ ਸਿੰਘ ਨੇ ਜਿਹੜੇ ਬਲਾਤਕਾਰੀਆ ਇੱਕ ਨਿਹੰਗ ਬਾਣੇ ਦੇ ਵਿੱਚ ਕਹਿੰਦੇ ਸੀਗੇ, ਉਹਨਾਂ ਅੰਮ੍ਰਿਤ ਪਤਾ ਨਹੀਂ ਚੱਖਿਆ ਸੀਗਾ ਜਾਂ ਨਹੀਂ ਚੱਖਿਆ ਸੀਗਾ, ਉਹਦਾ ਕਹਿੰਦੇ ਸਾਨੂੰ ਕੋਈ ਮਤਲਬ ਨਹੀਂ ਹੈਗਾ। ਠੀਕ ਹੈ, ਜਿਹੜਾ ਬੰਦਾ ਇਦਾਂ ਦੇ ਕੰਮ ਕਰਦਾ, ਉਸ ਬੰਦੇ ਦਾ ਕੋਈ ਧਰਮ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਕਿ ਸਾਰੇ ਜਿੰਨੇ ਵੀ ਆਪਣੇ ਭਰਾ ਹੈਗੇ ਆ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਜਿਹੜੇ ਵੀ ਹੈਗੇ ਆ, ਜਿਹੜਾ ਬੰਦਾ ਗਲਤ ਕੰਮ ਕਰੇਗਾ, ਅਸੀਂ ਚੌਂਕ ਦੇ ਇਸ ਬੰਦੇ ਨੂੰ ਗੋਲੀਆਂ ਦੀ ਮੰਗ ਕਰਾਂਗੇ, ਇਸ ਬੰਦੇ ਨੂੰ ਕੜੀ ਤੋਂ ਕੜੀ ਨਿੰਦਿਆ ਕਰਾਂਗੇ ਔਰ ਇਸ ਬੰਦੇ ਦਾ ਕਾਊਂਟਰ ਐਨਕਾਊਂਟਰ ਕਰਨ ਦੀ ਪੰਜਾਬ ਪੁਲਿਸ ਤੋਂ ਮੰਗ ਕਰਦੇ ਹਾਂ ਕਿ ਇਸ ਬੰਦੇ ਦਾ ਐਨਕਾਊਂਟਰ ਕੀਤਾ ਜਾਏ ਜਲਦ ਤੋਂ ਜਲਦ, ਨਹੀਂ ਤੇ ਅਸੀਂ ਚੁੱਪ, ਸ਼ਿਵ ਸੈਨਾ ਸਮਾਜਵਾਦੀ ਔਰ ਜਿੰਨੀਆਂ ਵੀ ਸਾਡੀਆਂ ਸ਼ਿਵ ਸੈਨਾ ਸੰਗਠਨ ਹੈਗੇ ਆ, ਅਸੀਂ ਚੁੱਪ ਨਹੀਂ ਬੈਠਾਂਗੇ। ਇਸ ਬੱਚੇ ਨੂੰ ਅਸੀਂ ਇਨਸਾਫ ਦਿਲਾਵਾਂਗੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।